ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਇਹ ਆਪਾਂ ਬਲਾਊਜ਼ ਤਿਆਰ ਕਰੀ ਜਾਂਦੇ ਬਣਾ ਕੇ। ਇਹ ਬਲਾਊਜ਼ ਆ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਇੱਕ ਪਾਸਾ ਆਪਾਂ ਰੈਡੀ ਕਰ ਲਿਆ, ਇੱਕ ਪਾਸਾ ਆਪਾਂ ਤਿਆਰ ਕਰੀ ਜਾਂਦੇ, ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਇੱਧਰ ਇੱਧਰ ਤਿਆਰ ਕਰੀ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ। ਵੇਖੋ ਕਿੱਡਾ ਸੋਹਣਾ ਡਿਜ਼ਾਈਨ ਆ। ਇਹ ਆਪਾਂ ਦੂਜਾ ਪਾਸਾ ਸਟਾਰਟ ਕਰ ਲਿਆ, ਇਹਦਾ ਡਿਜ਼ਾਈਨ ਆਪਾਂ ਸ਼ੁਰੂ ਕੀਤਾ ਵਾ ਤੇ ਮੈਂ ਕਿਹਾ ਚਲੋ ਆਪਦੀ ਮੈਂ ਭੈਣਾਂ ਨੂੰ ਦਿਖਾਵਾਂ। ਦੇਖੋ ਜੀ, ਆਪਾਂ ਇੰਨਾ ਕੁ ਬਣਾ ਕੇ ਤਿਆਰ ਕਰ ਲਿਆ, ਹਜੇ ਇੱਧਰਲਾ ਤੁਹਾਨੂੰ ਦੱਸਦੇ ਆ ਬਣਾਉਣਾ। ਲਓ ਜੀ, ਦੇਖੋ ਖੁੱਲ੍ਹਾ ਡੁੱਲ੍ਹਾ ਬਣਾਇਆ, ਕਿਉਂ ਇਹ ਥੋੜ੍ਹੀ ਭੈਣ ਦਾ ਭਾਰੀ ਦਾ, ਇਹ ਜਿੱਥੇ ਜਾਊਗਾ ਆਪਾਂ ਤੁਹਾਨੂੰ ਉੱਥੇ ਵੀ ਦੱਸਾਂਗੇ ਵੀ ਕਿੱਥੋਂ ਵਾਲਿਆਂ ਦਾ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਇਹ ਪੂਰੇ ਬਾਜੂ ਵਾਲਾ ਬਲਾਊਜ਼ ਆ। ਇਹ ਬਾਜੂ ਵੀ ਬਣ ਕੇ ਇਹਦੀਆਂ ਤਿਆਰ ਆ। ਇਹ ਬਾਜੂ ਤਿਆਰ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਡਿਜ਼ਾਈਨ। ਤੇ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੁੰਦਾ ਹੈਗਾ। ਇਹ ਡਿਜ਼ਾਈਨ ਆਪਾਂ ਤਿੰਨ ਸਿੱਧੇ ਤਿੰਨ ਪੁੱਠੇ, ਤਿੰਨ ਸਿੱਧੇ ਤਿੰਨ ਪੁੱਠੇ, ਆਪਾਂ ਤਿੰਨ ਵਾਰੀ ਇਸ ਤਰ੍ਹਾਂ ਹੀ ਬੁਣੀ ਜਾਣੀ ਆ। ਦੇਖੋ ਜੀ, ਫਿਰ ਆਪਾਂ ਬੁਣ ਕੇ ਆਪਾਂ ਇੱਥੋਂ ਡਿਜ਼ਾਈਨ ਬਣਾਉਣਾ ਇਹਨਾਂ ਦਾ। ਦੇਖੋ ਜੀ, ਇਹ ਗੋਲ ਗਲਾ, ਗੋਲ ਗਲੇ ਤੇ ਆਪਾਂ ਕਰੋਸ਼ੀਆ ਕਰਾਂਗੇ। ਕਰੋਸ਼ੀਆ ਜਦੋਂ ਬਣ ਕੇ ਤਿਆਰ ਹੋਇਆ ਤੁਹਾਨੂੰ ਫੇਰ ਵੀ ਦਿਖਾਵਾਂਗੇ। ਕਿੱਥੇ ਜਾਣਾ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਆਹ ਚੀਜ਼ ਤੁਹਾਨੂੰ ਪਤਾ ਵੀ ਆਪਾਂ ਜ਼ਿਆਦਾ ਰੱਖਦੇ ਹੁੰਦੇ ਹਾਂ ਆਹ ਚੀਜ਼, ਕਿਉਂਕਿ ਭਾਰੇ ਦੀ ਤਾਂ ਉਦੋਂ ਵੀ ਜ਼ਿਆਦਾ ਰੱਖਣੀ ਪੈਂਦੀ ਹੈ, ਕਿਉਂਕਿ ਖਿੱਚ ਨਾ ਪਵੇ ਮੋਢਿਆਂ ਨੂੰ, ਮੋਢੇ ਬਿਲਕੁਲ ਖੁੱਲ੍ਹੇ ਹੋਣ। ਲਓ ਜੀ, ਇਹ ਇੱਕ ਆਪਾਂ ਟੋਪੀ ਬਣਾ ਕੇ ਤਿਆਰ ਕੀਤੀ ਆ। ਦੇਖੋ ਕਿੱਡੀ ਸੋਹਣੀ ਟੋਪੀ ਬਣਾ ਕੇ ਤਿਆਰ ਕੀਤੀ ਆ। ਇਹ ਵੀ ਆਪਾਂ ਰਹਿੰਦਾ ਸੀ ਇਹਦਾ ਜੂੜਾ ਬਣਾਉਣ ਵਾਲਾ, ਫਿਰ ਪਹਿਲਾਂ ਆਪਾਂ ਜੂੜਾ ਤਿਆਰ ਕੀਤਾ ਹੈਗਾ। ਇਹ ਵੀ ਆਪਾਂ ਅੱਜ ਤਾਂ ਸੰਡੇ ਆ, ਸਵੇਰੇ ਸੋਮਵਾਰ ਨੂੰ ਕੋਰੀਅਰ ਕਰਵਾਵਾਂਗੇ, ਕੱਲ੍ਹ ਆਪਾਂ ਅੱਜ ਹੀ ਦੇਵਾਂਗੇ। ਤੇ ਇਹ ਆਪਾਂ ਵਰਧਮਾਨ ਦੀ ਪੱਛਮ ਦੀ ਬਣਾਈ ਆ। ਇਹ ਕੋਸਟ ਥੋੜ੍ਹੀ ਜਿਹੀ ਵੱਧ ਹੁੰਦੀ ਹੈ ਇਹਦੀ, ਇਹਦਾ ਰੇਟ। ਚਲੋ ਜਿੱਦਾਂ ਤੁਹਾਡੀਆਂ ਡਿਮਾਂਡਾਂ ਹੁੰਦੀਆਂ ਆਪਾਂ ਉੱਦਾਂ ਤੁਹਾਨੂੰ ਚੀਜ਼ ਬਣਾ ਕੇ ਦਿੰਦੇ ਹਾਂ। ਇਹਦੇ ਨਾਲ ਦੀ ਪਹਿਲਾਂ ਵੀ ਉਹਨਾਂ ਕੋਲੇ ਗਈ, ਉਹਨਾਂ ਨੂੰ ਬਹੁਤ ਪਸੰਦ ਆਈ ਆ। ਤਿੰਨ ਪਲਾਈ ਮੈਂ ਜਿਹੜੇ ਤੁਹਾਨੂੰ ਕੱਲ੍ਹ ਦਿਖਾਈਆਂ ਸੀ ਕਿ ਪਰਸੋਂ, ਕੱਲ੍ਹ ਤੁਹਾਨੂੰ ਸ਼ਾਇਦ ਦਿਖਾਈਆਂ, ਉਹਦੇ ਵਿੱਚ ਬਲੈਕ ਸੀ, ਬਲੈਕ ਫਿਰ ਆਪਣੇ ਕੋਲੋਂ ਸੇਲ ਹੋ ਗਈ। ਅਤੇ ਫਿਰ ਮੈਂ ਉਹ ਕਹਿੰਦੇ ਵੀ ਨਹੀਂ, ਸਾਨੂੰ ਵੀ ਇਸ ਤਰ੍ਹਾਂ ਵਰਧਮਾਨ ਦੀ ਚਾਹੀਦੀ ਆ, ਅਤੇ ਇਹ ਆਪਾਂ ਬਣਾ ਕੇ ਤਿਆਰ ਕਰਤੀ। ਇਹ ਵੀ ਆਪਣੇ ਕੋਲ ਬਾਹਰ ਹੀ ਪਈ ਸੀ ਹਜੇ, ਕਿਉਂਕਿ ਹੁਣੀ ਬਣਾ ਕੇ ਤਿਆਰ ਕੀਤੀ ਹੈ ਨਾ ਆਪਾਂ। ਲਓ ਜੀ, ਲਓ ਜੀ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਵੀ ਇਹ ਡਿਜ਼ਾਈਨ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ ਹੈਗਾ। ਇਹ ਪੱਲਾ ਤਾਂ ਆਪਣਾ ਰੈਡੀ ਹੋ ਗਿਆ। ਆਪਾਂ ਬਾਹਰ ਧੁੱਪੇ ਹੀ ਬੈਠੇ ਸੀਗੇ ਅੱਜ ਵੀ, ਕਿਉਂਕਿ ਹਜੇ ਮੌਸਮ ਧੁੱਪੇ ਬੈਠਣ ਵਾਲਾ ਹੀ ਆ। ਲਓ ਜੀ, ਆਪਾਂ ਕੈਮਰਾ ਸੈੱਟ ਕਰ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਬਣਾ ਕੇ। ਲਓ ਜੀ, ਇਹਦੇ ਆਪਾਂ ਤੁਹਾਨੂੰ ਦੱਸਤਾ ਸੀ ਵੀ ਤਿੰਨ ਪੁੱਠੇ ਤੇ ਤਿੰਨ ਸਿੱਧੇ, ਤਿੰਨ ਪੁੱਠੇ ਤਿੰਨ ਸਿੱਧੇ, ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਓ। ਲਓ ਜੀ, ਤਿੰਨ ਵਾਰੀ ਇਹ ਸਿਲਾਈਆਂ ਕੱਢ ਲੈਣੀਆਂ, ਚੌਥੀ ਸਿਲਾਈ 'ਚ ਆ ਕੇ ਇਹਦਾ ਡਿਜ਼ਾਈਨ ਬਣਦਾ ਵਾ। ਇੱਥੋਂ ਤੱਕ ਆਪਾਂ ਡਿਜ਼ਾਈਨ ਬਣਾ ਲਿਆ ਸੀਗਾ ਤੇ ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ। ਦੇਖੋ, ਇੱਕ ਤਾਂ ਧੁੱਪ ਪੈਂਦੀ ਆ ਨਾ, ਆਪਾਂ ਤੁਹਾਨੂੰ ਇੱਧਰ ਜਿਹੇ ਹੋ ਕੇ ਦਿਖਾਉਣੀ ਆ। ਕੈਮਰਾ ਆਪਾਂ ਸੈੱਟ ਕਰ ਲਈਏ ਥੋੜ੍ਹਾ ਜਿਹਾ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਬਣਾ ਕੇ। ਲਓ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ ਹੈ। ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ, ਕੋਈ ਔਖਾ ਨਹੀਂ ਡਿਜ਼ਾਈਨ, ਨਾਲੇ ਬੜਾ ਸੋਹਣਾ ਹਰੇਕ ਕਲਰ ਤੇ ਬਹੁਤ ਉੱਭਰ ਕੇ ਵੀ ਆਉਂਦਾ ਇਹ। ਦੇਖੋ ਇਹ ਆਪਾਂ ਹੁਣ ਫੇਰ ਇੰਨਾ ਸਾਰਾ ਬਣਾ ਲਿਆ ਸੀ, ਕਿਉਂਕਿ ਫਿਰ ਮੈਂ ਕਿਹਾ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਦੇਖੋ ਧਾਗਾ ਪਿੱਛੇ ਕੀਤਾ ਨਾ, ਇਹ ਜਿਹੜੇ ਤਿੰਨ ਸਿੱਧੇ ਆ ਇਹ ਤਿੰਨ ਪੁੱਠੇ ਹੋ ਜਾਣੇ। ਦੇਖੋ ਜੀ, ਪਿੱਛੇ ਧਾਗਾ ਤਿੰਨਾਂ ਤੋਂ ਪੈਕ ਕਰਤਾ। ਹੁਣ ਆਪਾਂ ਫਿਰ ਇਹਨੂੰ ਉੱਪਰ ਮੂਹਰੇ ਵਲ ਪਾ ਕੇ ਫਿਰ ਬੁਣ ਲੈਣਾ। ਜਿਹੜੇ ਆਪਣੇ ਪੁੱਠੇ ਸੀ ਉਹ ਸਿੱਧੇ ਹੋ ਗਏ। ਹੁਣ ਆਹ ਚੀਜ਼ ਤਿੰਨ ਸਿੱਧੇ ਹੋ ਗਏ, ਤਿੰਨ ਸਿੱਧੇ ਹੋ ਗਏ। ਪਹਿਲਾਂ ਆਪਾਂ ਤਿੰਨ ਵਾਰੀ ਤਿੰਨ ਪੁੱਠੇ ਤਿੰਨ ਸਿੱਧੇ ਆਪਾਂ ਪਾਏ, ਚੌਥੀ ਵਾਰ ਆਪਣਾ ਡਿਜ਼ਾਈਨ ਬਣੂਗਾ। ਧਾਗਾ ਪਿਛਲੀ ਸਾਈਡ ਆਹ ਤਿੰਨਾਂ ਨੂੰ ਪੈਕ ਕਰ ਲੈਣਾ ਗਾ, ਆਹ ਧਾਗਿਆਂ, ਕਿਉਂਕਿ ਤਿੰਨਾਂ ਦੇ ਫਿਰ ਤਿੰਨ ਫੇਰ ਬਣ ਜਾਣੇ ਆ। ਇੱਕ ਤਾਂ ਜਿਹੜਾ ਧਾਗਾ ਵਲ ਪਾਵਾਂਗੇ ਇਹਦਾ ਬਣ ਕੇ ਤਿਆਰ ਹੋ ਗਿਆ। ਨਾਲ ਹੀ ਦੇਖੋ ਇੱਕ ਜਿਹੜਾ ਆਹ ਆਪਾਂ ਇਹਦਾ ਬਣ ਗਿਆ, ਤਿੰਨ ਕੁੰਡੇ ਆਪਣੇ ਪੂਰੇ ਹੋ ਗਏ। ਲਓ ਹੁਣ ਜਿਹੜੇ ਆਪਣੇ ਪੁੱਠੇ ਸੀ ਉਹ ਸਿੱਧੇ ਬਣ ਜਾਂਦੇ ਆ, ਤਿੰਨ ਸਿੱਧੇ ਬਣਾ ਲਏ। ਫਿਰ ਆਪਣੇ ਜਿਹੜੇ ਸਿੱਧੇ ਸੀ ਉਹਨਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਪਾ ਕੇ ਬਣਾ ਲਿਆ। ਧਾਗਾ ਪਿਛਲੀ ਸਾਈਡ ਪੁੱਠੇ ਹੋ ਜਾਣਗੇ ਹੁਣ ਆਪਣੇ ਕੁੰਡੇ। ਲਓ ਜੀ, ਬਸ ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਦੇਖੋ ਫਿਰ ਜਿਹੜੇ ਸਿੱਧੇ ਉਹ ਪੁੱਠੇ ਕਰ ਲੈਣੇ ਆਪਾਂ, ਧਾਗਾ ਪਿਛਲੀ ਸਾਈਡ। ਇੱਕ ਸਿਲਾਈ ਦੇ ਡਿਜ਼ਾਈਨ ਪਿਛਲੇ ਸਾਈਡ ਸਾਰੇ ਪੁੱਠੇ ਪੈਣਗੇ।
ਲਓ ਜੀ, ਇਸ ਤਰ੍ਹਾਂ ਇਹਨਾਂ ਡਿਜ਼ਾਈਨ ਨੇ ਬਣ ਕੇ ਤਿਆਰ ਹੋ ਜਾਣਾ। ਸਾਰੀ ਸਿਲਾਈ ਤੁਸੀਂ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਇਓ।